ਸੇਵਾ ਕੇਂਦਰ ਮਾਹਿਲਪੁਰ ਵਿੱਚ ਕਰਮਚਾਰੀਆਂ ਦੀ ਕੰਮ ਕਰਨ ਦੀ ਧੀਮੀ ਗਤੀ ਤੋਂ ਲੋਕ ਪਰੇਸ਼ਾਨ। ਪੀੜਤ ਲੋਕਾਂ ਨੇ ਕਿਹਾ ਕਿ ਅਸੀਂ ਸੱਤ ਸੱਤ ਅੱਠ ਅੱਠ ਦਿਨ ਤੋਂ ਸੇਵਾ ਕੇਂਦਰ ਮਾਹਿਲਪੁਰ ਵਿੱਚ ਮਾਰ ਰਹੇ ਹਾਂ ਗੇੜੇ, ਕੋਈ ਕੰਮ ਨਹੀਂ ਹੋ ਰਿਹਾ। ਸਰਬ ਭਾਰਤ ਨੌਜਵਾਨ ਸਭਾ ਦੇ ਪ੍ਰਧਾਨ ਨੇ ਦੱਸਿਆ ਕਿ ਇੱਕ ਦਿਨ ਵਿੱਚ ਸਿਰਫ ਚਾਲੀ ਕੂਪਨ ਹੀ ਦਿੱਤੇ ਜਾ ਰਹੇ ਹਨ। ਲਾਈਨਾਂ ਵਿੱਚ ਖੜੇ ਲੋਕ ਗਰਮੀ ਨਾਲ ਹੋਏ ਹਾਲੋ ਬੇਹਾਲ। ਸੁਵਿਧਾ ਕੇਂਦਰ ਦੇ ਇੰਚਾਰਜ ਨੇ ਦੱਸਿਆ ਕਿ ਕੋਈ ਐਸੀ ਗੱਲ ਨਹੀਂ, ਅਸਲ ਵਿੱਚ ਲੋਕ ਬਹੁਤ ਕਾਹਲੀ ਕਰ ਰਹੇ ਹਨ, ਕੰਮ ਬਿਲਕੁਲ ਠੀਕ ਠਾਕ ਚੱਲ ਰਿਹਾ ਹੈ। ਆਓ ਦੇਖੀਏ ਬੀਬੀਸੀ International Radio ਦੀ ਸਪੈਸ਼ਲ ਰਿਪੋਰਟ।
ਸਰਬ ਭਾਰਤ ਨੌਜਵਾਨ ਸਭਾ ਮਾਹਿਲਪੁਰ ਤੋਂ ਕੀ ਕਹਿ ਰਹੇ ਨੇ ਪ੍ਰਧਾਨ ਸਾਹਿਬ? ਹਾਂਜੀ,
ਮੈਂ ਅ, ਸਰਬ ਭਾਰਤ ਨੌਜਵਾਨ ਸਭਾ ਤਹਿਸੀਲ ਪ੍ਰੈਜ਼ੀਡੈਂਟ ਕਾਮਰੇਡ ਸੁਨੀਲ ਦੱਤ ਚੱਕ ਕਟਾਰੂ। ਜਦੋਂ ਮੈਂ ਇੱਥੇ ਅੱਠ ਵਜੇ ਪਹੁੰਚਿਆ, ਕਾਫੀ ਲੋਕਾਂ ਦਾ ਇਕੱਠ ਮੱਠ ਸੀ ਤੇ ਲੋਕ ਖੱਜਲ ਖੁਆਰ ਹੋ ਰਹੇ ਸੀ। ਜਦੋਂ ਮੈਂ ਇਹਨਾਂ ਦੇ ਦੁੱਖਾਂ ਨੂੰ ਪੁੱਛਿਆ ਵੀ ਤੁਹਾਨੂੰ ਕੀ ਪ੍ਰੋਬਲਮ ਆ, ਇਹਨਾਂ ਨੇ ਦੱਸਿਆ ਕਿ ਅਸੀਂ ਤਿੰਨ ਚਾਰ ਦਿਨ ਤੋਂ ਅਸੀਂ ਕਾਫੀ ਖੱਜਲ ਖੁਆਰ ਹੋ ਰਹੇ ਹਾਂ। ਤੇ ਕਈ ਸਾਥੀਆਂ ਨੂੰ ਫਿਰ ਮੈਂ ਜਦੋਂ ਪੁੱਛਿਆ ਤਾਂ ਮੈਨੂੰ ਬੜਾ ਇਸ ਚੀਜ਼ ਦਾ ਦੁੱਖ ਹੋ- ਹੋਇਆ ਕਿ ਇਹ ਬਿਲਕੁਲ ਗਲਤ ਕੰਮ ਹੋ ਰਿਹਾ ਤੇ ਜਿਹੜੀਆਂ ਸਰਕਾਰਾਂ ਇਹ ਕੋਈ ਸਿਸਟਮ ਨਹੀਂ ਚਲਾ ਰਹੀਆਂ ਸਹੀ ਢੰਗ ਨਾਲ। ਤੇ ਫਿਰ ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਤਾਂ ਅਸੀਂ ਪੂਰੇ ਨੌ ਵਜੇ ਮੈਂ ਅੰਦਰ ਗਿਆ। ਅੰਦਰ ਜਾ ਕੇ ਆਪਣੇ ਸਿਕਿਉਰਿਟੀ ਗਾਰਡ ਸਾਹਿਬ ਨਾਲ ਗੱਲ ਹੋਈ ਤਾਂ ਉਹਨਾਂ ਨੇ ਨੌ ਵਜੇ ਜਿਹੜਾ ਸੀ ਦਫ਼ਤਰ ਖੋਲ੍ਹ ਕੇ ਟੋਕਨ ਵੰਡਣੇ ਸ਼ੁਰੂ ਕਰ ਦਿੱਤੇ, ਜਿਹਦੇ ਵਿੱਚ ਦੋ ਢਾਈ ਸੌ ਬੰਦੇ ਦਾ ਇਕੱਠ ਸੀਗਾ ਤੇ ਉਹਦੇ ਵਿੱਚੋਂ ਕਹਿੰਦੇ ਜੀ ਸਿਰਫ ਚਾਲੀ ਬੰਦਿਆਂ ਨੂੰ ਟੋਕਨ ਦੇਣੇ ਆ।
ਦੋ ਢਾਈ ਸੌ ਦੇ ਇਕੱਠ ਵਿੱਚ ਚਾਲੀ ਬੰਦਿਆਂ ਨੂੰ ਟੋਕਨ ਦੇ ਰਹੇ ਨੇ
ਜੀ, ਦੋ ਢਾਈ ਸੌ ਇਹਦੇ ਵਿੱਚ ਚਾਲੀ ਬੰਦਿਆਂ ਨੂੰ ਟੋਕਨ ਦੇਣੇ, ਜਿਹਦਾ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਬਈ ਚਾਲੀ ਬੰਦਿਆਂ ਨੂੰ ਤਾਂ ਤੁਸੀਂ ਟੋਕਨ ਦੇ ਦੇਵਾਂਗੇ, ਜਿਹੜੇ ਵਿਚਾਰੇ ਦੋ ਢਾਈ ਸੌ ਰੁਪਈਆ ਦਿਹਾੜੀ ਲੈਂਦੇ ਆ ਉਹ ਕਿੱਥੇ ਜਾਣਗੇ? ਉਹ ਰੋਜ਼ ਦਿਹਾੜੀ ਭੰਨਣਗੇ ਤਾਂ ਉਹ ਕਿੱਥੋਂ ਖਾਣਗੇ ਆਪਣੇ?
ਤੁਸੀਂ ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ, ਜੇ ਇਹਨਾਂ ਨੇ ਇਹੀ ਸਿਸਟਮ ਬਣਾਈ ਰੱਖਿਆ ਤਾਂ ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਐਸ ਡੀ ਐਮ ਸਾਹਿਬ ਦਾ ਉਹਨਾਂ ਦਾ ਵੀ ਅ, ਅ, ਦਫ਼ਤਰਾਂ ਦੇ ਘਿਰਾਓ ਕਰਾਂਗੇ ਤੇ ਬੀ ਡੀ ਓ ਸਾਹਿਬ ਦੇ, ਤਹਿਸੀਲਦਾਰ ਸਾਹਿਬ ਦੇ, ਅਸੀਂ ਜਿਹੜਾ ਵੀ ਮੌਕੇ ਦੀ ਬਣਦੀ ਅ, ਸਾਡੇ ਕੋਲੋਂ ਅ, ਜੋ ਵੀ ਸਾਡੇ ਕੋਲ ਬਣਿਆ ਆਪਾਂ ਕਰਾਂਗੇ।
ਨਾ ਮੁੜ ਕੇ ਕੱਲ੍ਹ ਨੂੰ ਫੇਰ ਆਉਣਾ ਪੈਣਾ।
ਕੰਮ ਕਰਾਉਣ ਲਈ ਛੁੱਟੀ ਮੰਗੀ ਹੈ ਜੀ, ਛੁੱਟੀ ਕਰਨੀ ਪਈ ਆ।
ਹਾਂਜੀ ਭਾਜੀ, ਕਿੱਥੋਂ ਆ ਰਹੇ ਹੋ?
ਚੈਤਪੁਰ ਤੋਂ ਜੀ।
ਕਿਸ ਕੰਮ ਵਾਸਤੇ ਆਏ ਹੋ?
ਸਰ, ਮੈਂ ਇਨ ਇਨਕਮ ਦੇ ਪੇਪਰਾਂ ਵਾਸਤੇ ਆਇਆ ਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਉਂਦੇ ਨੂੰ?
ਮੈਨੂੰ ਅੱਜ ਅੱਠਵਾਂ ਦਿਨ ਹੋ ਗਿਆ ਜੀ।
ਕੀ ਕਹਿ ਰਹੇ ਨੇ ਤੁਹਾਨੂੰ?
ਉਹ ਸ- ਬਸ ਸਰ ਟੋਕਨ ਮਿਲ ਜਾਂਦਾ ਆ ਅੰਦਰ, ਪਰ ਕੋਈ ਸੁਣਵਾਈ ਨਹੀਂ ਹੋਣੀ, ਜਮ੍ਹਾਂ ਨਹੀਂ ਹੋ ਰਿਹਾ। ਕਦੀ ਕੋਈ ਗਲਤੀ ਕੱਢ ਦਿੰਦੇ ਆ, ਕਦੀ ਕੋਈ ਗਲਤੀ ਕੱਢ ਦਿੰਦੇ ਆ।
ਤੁਹਾਨੂੰ ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਅੱਠ ਦਿਨ ਹੋ ਗਏ ਜੀ ਅੱਜ।
ਅੱਠਾਂ ਦਿਨਾਂ ਵਿੱਚ ਕੋਈ ਤੁਹਾਡੀ ਸੁਣਵਾਈ ਨਹੀਂ ਹੋਈ।
ਕੋਈ ਨਹੀਂ ਹੋਈ ਜੀ। ਅੱਜ ਅੱਜ ਵੀ ਆ ਪੇਪਰ ਜਮ੍ਹਾਂ ਕਰਵਾਉਣ ਵਾਸਤੇ ਆਏ ਆ, ਸਵੇਰ ਦੇ ਛੇ ਵਜੇ ਦੇ ਲੱਗੇ ਆ ਲਾਈਨ ਦੇ ਵਿੱਚ।
ਕੀ ਸ਼ੁਭ ਨਾਮ ਤੁਹਾਡਾ? ਕੀ ਸ਼ੁਭ ਨਾਮ?
ਹਰਜਿੰਦਰ ਸਿੰਘ।
ਹਾਂਜੀ ਭਾਈ, ਤੁਸੀਂ ਕਿੰਨੇ ਦਿਨਾਂ ਤੋਂ ਆ ਰਹੇ ਹੋ?
ਮੈਂ ਤਿੰਨ ਦਿਨ ਹੋ ਗਏ ਜੀ ਆਉਂਦੇ ਨੂੰ, ਤਿੰਨ ਦਿਨ ਛੁੱਟੀਆਂ ਕਰਦਾ ਰਿਹਾ।
ਅੱਛ- ਅੱਛਾ।
ਇਨਕਮ ਦਾ ਸਰਟੀਫਿਕੇਟ ਬਣਾਉਣਾ, ਬਣਾਉਂਦਾ ਹੀ ਨਹੀਂ।
ਕੀ ਕਹਿੰਦੇ ਕੀ ਹੈ ਜੀ?
ਪਤਾ ਨਹੀਂ ਅੱਜ ਨੰਬਰ ਹੀ ਨਹੀਂ ਕਹਿੰਦੇ ਕੈਂਸਲ ਆ ਤੁਹਾਡਾ, ਇਹ ਆਇਆ ਹੀ ਨੰਬਰ। ਦੁਪਹਿਰ ਵੱਜ ਜਾਂਦੀ ਹੈ, ਛੁੱਟੀ ਕਰਨੀ ਪੈਂਦੀ ਹੈ, ਦਿਹਾੜੀ ਮਰਦੀ ਸਾਡੀ।
ਅਜੇ ਨੰਬਰ ਲਿਆ।
ਰੋਜ਼ ਦਿਹਾੜੀਦਾਰ ਬੰਦੇ ਆ ਜੀ, ਹੁਣ ਕੀ ਕਰੀਏ ਜੀ।
ਹਾਂਜੀ ਭਾਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਭਾਜੀ, ਬੁਢਾਪਾ ਪੈਨਸ਼ਨ ਤੇ ਸੀਗੇ, ਸਤਾਹਠ ਸਾਲ ਦੀ ਉਮਰ ਹੋ ਗਈ ਆ। ਪਹਿਲਾਂ ਵੀ ਅਪਲਾਈ ਕੀਤਾ ਸੀਗਾ।
ਅੱਛਾ ਜੀ,
ਹਾਂਜੀ, ਪਹਿਲਾਂ ਵੀ ਅਪਲਾਈ ਕੀਤਾ ਸੀਗਾ ਤੇ ਉਹ ਕਹਿੰਦੇ ਉਹ ਰਿਜੈਕਟ ਕਰ ਦਿੱਤਾ, ਤੁਹਾਡੀ ਮਾਤਾ ਦੇ ਨਾਂ ਨਾ ਹੋਵੇ ਜ਼ਮੀਨ।
ਅੱਛਾ ਜੀ।
ਮੈਂ ਕਿਹਾ ਹੁਣ ਪਟਵਾਰੀ ਨੂੰ ਥੋੜ੍ਹਾ ਅਸੀਂ ਕਹਿ ਸਕਦੇ ਵੀ ਇੱਦਾਂ ਨਹੀਂ ਇੱਦਾਂ ਕਰਨੀ।
ਜੀ।
ਠੀਕ ਹੈ, ਇਹ ਪ- ਪਹਿਲਾਂ ਕੈਂਸਲ ਕਰ ਦਿੱਤਾ, ਹੁਣ ਦੋ ਤਿੰਨ ਦਿਨ ਹੋ ਗਏ ਵੀ ਆਏ, ਫਿਰ ਵੀ ਉੱਦਣ ਇਹਨਾਂ ਦਾ ਸਿਸਟਮ ਨਹੀਂ ਕੰਮ ਕਰ ਰਿਹਾ ਸੀਗਾ।
ਅੱਛਾ ਜੀ, ਠੀਕ ਹੈ।
ਹਾਂਜੀ।
ਹੋਰ ਜੀ, ਤੁਸੀਂ ਕਿਹੜੇ ਜਾਂਦੇ ਹੋ?
ਇਨਕਮ ਦਾ ਸਰਟੀਫਿਕੇਟ ਬਣਾਉਣ ਆਏ ਆ ਜੀ।
ਕੀ ਨਾਮ ਆਪਣਾ?
ਓਂਕਾਰ ਸਿੰਘ, ਲੋਕਲ ਭਗੌਰੇ ਤੋਂ ਜੀ।
ਕਿੱਥੋਂ ਆ ਰਹੇ ਆਪਾਂ? ਲੋਕਲ ਭਗੌੜੇ ਤੋਂ। ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਉਂਦੇ ਨੂੰ?
ਅੱਜ ਤੀਜਾ ਦਿਨ ਹੋ ਗਿਆ ਜੀ, ਇੱਕ ਦਿਨ ਲੱਗ ਗਿਆ ਪਹਿਲਾਂ ਬਣਾਉਣ।
ਕੀ ਕਹਿ ਰਹੇ ਨੇ ਤੁਹਾਨੂੰ?
ਕੁਛ ਨਹੀਂ, ਬਸ ਟੋਕਨ ਦੇਂਦੇ ਆ, ਲਾਈਨ ਚ ਲਾਉਂਦੇ ਆ। ਸ਼ਾਮੀ ਸਾਰਾ ਦਿਨ ਕੱਲ੍ਹ ਲਾਈਨ 'ਚ ਲੱਗੇ ਰਹੇ, ਸ਼ਾਮੀ ਕਹਿੰਦੇ ਜੀ ਹੁਣ ਟਾਈਮ ਹੋ ਗਿਆ, ਕੱਲ੍ਹ ਨੂੰ ਆਇਓ। ਹੁਣ ਸਵੇਰ ਦੇ ਫਿਰ ਲਾਈਨ 'ਚ ਲੱਗੇ ਹੋ, ਆ ਕੇ ਟੋਕਨ ਦੇ ਦਿੱਤਾ। ਹੁਣ ਫਿਰ ਕਦੀ ਆਹ ਨਹੀਂ ਹੋਇਆ, ਉਹ ਨਹੀਂ ਹੋਇਆ, ਜਾਓ ਜੀ ਦੁਬਾਰਾ ਕਰਾ ਕੇ ਲਿਆਓ ਜੀ। ਬਹੁਤ ਖੱਜਲ ਖੁਆਰੀ ਹੋ ਰਹੀ ਹੈ ਜੀ, ਬੜੀ ਪਰੇਸ਼ਾਨੀ ਹੈ।
ਠੀਕ ਹੈ ਜੀ। ਕੀ ਨਾਮ ਤੁਹਾਡਾ?
ਹਾਸ਼ਮ।
ਕਿੱਥੋਂ ਆ ਰਹੇ ਆਪਾਂ?
ਪੰਜੋੜੇ।
ਤੁਸੀਂ ਕੀ ਕੰਮ ਇੱਥੇ ਕਾਹਦੇ ਵਾਸਤੇ ਆਏ ਸੀ?
ਇੱਥੇ ਫਾਰਮ ਜਮ੍ਹਾਂ ਕਰਾਉਣ ਲਈ।
ਕਾਹਦਾ ਫਾਰਮ?
ਇਹ ਜਾਤੀ ਸਰਟੀਫਿਕੇਟ ਦਾ।
ਅੱਛਾ ਜੀ, ਦੱਸੋ ਕੀ ਕਹਿਣਾ ਚਾਹੁੰਦੇ ਹੋ?
ਉਹ ਜਮ੍ਹਾਂ ਕਰਾਉਣਾ ਸੀ ਬਸ। ਸ਼ਾਮ ਵੇਲੇ ਆਮ, ਸਵੇਰੇ ਆਉਂਦੇ, ਸ਼ਾਮ ਨੂੰ ਮੁੜ ਜਾਂਦੇ, ਟਾਈਮ ਨਹੀਂ ਮਿਲਦਾ ਬਸ।
ਕਿੰਨੇ ਦਿਨ ਹੋ ਗਏ ਤੁਹਾਨੂੰ ਆਉਂਦਿਆਂ ਨੂੰ?
ਸੱਤਵਾਂ ਦਿਨ।
ਕੀ ਕਹਿੰਦੇ ਨੇ ਤੁਹਾਨੂੰ?
ਬਸ ਆ ਸਵੇਰੇ ਆ ਜਾਏ।
ਰੋਜ਼ਾਨਾ ਕਹਿ ਦਿੰਦੇ ਕਿ ਮਤਲਬ ਤੁਸੀਂ ਸਵੇਰੇ ਆ ਜਾਓ।
ਹਾਂ।
ਠੀਕ ਹੈ ਜੀ। ਕਰਨ ਵਾਸਤੇ
ਇੱਕ ਮਿੰਟ ਰੁਕ ਲਓ ਸਰ, ਇੱਕ ਤਾਂ ਨਾ ਮਸ਼ੀਨ ਚਲਾ ਕੇ ਐਂਟਰੀ ਪਾ ਦਈਏ ਫਿਰ,
ਜੀ ਮੈਂ ਸਿਰਫ ਦੋ ਮਿੰਟ ਤੁਹਾਡੇ ਕੋਲ ਲੈਣਾ ਚਾਹੁੰਦਾ, ਬਸ ਮੈਂ ਸਿਰਫ ਸਿਰਫ ਦੋ ਮਿੰਟ।
ਹੈ ਨਾ।
ਮੈਂ ਤੁਹਾਡੇ ਕੋਲ ਸਿਰਫ ਇਹੀ ਗੱਲ ਪੁੱਛਣੀ ਚਾਹੁੰਦਾ ਹੈਗਾ ਕਿ ਬਾਹਰ ਜਿਹੜਾ ਆਵਾਮ ਲੱਗਾ ਹੋਇਆ, ਘੱਟੋ ਘੱਟ ਦੋ ਢਾਈ ਸੌ ਬੰਦਾ ਹੈਗਾ, ਉਹਨਾਂ ਦਾ ਕਦੇ ਕੰਮ ਨਹੀਂ ਚੱਲ ਰਿਹਾ, ਉਹਦਾ ਕੀ ਕਾਰਨ ਹੈ?
ਕੋਈ ਨਹੀਂ,
ਬਸ ਇਹੀ ਗੱਲ।
ਡੇਲੀ ਦਾ ਟੋਕਨ ਸਿਸਟਮ ਲੱਗਦਾ, ਜਿਹੜਾ ਸਿਟੀਜ਼ਨ ਜਿੱਦਾਂ ਆਉਂਦਾ ਉਹਦਾ ਕੰਮ ਹੁੰਦਾ ਹੈ ਇੱਥੇ, ਅਤੇ ਜਿੰਨੇ ਵੀ ਹੈਗੇ ਸਾਰੇ ਕਰੀਦੇ ਸਰ ਕੰਮ।
ਕੋਈ ਸ਼ਾਇਦ ਸਿਸਟਮ ਵਿੱਚ ਖਰਾਬੀ ਦੀ ਗੱਲਬਾਤ ਚੱਲ ਰਹੀ ਹੈ।
ਨਹੀਂ ਨਹੀਂ, ਸਾਰੇ ਸਹੀ ਚੱਲਦੇ ਪਏ।
ਚਾਰ ਚਾਰ ਪੰਜ ਪੰਜ ਦਿਨ ਤੋਂ ਲੋਕਾਂ ਨੂੰ ਕੂਪਨ ਮਿਲੇ ਹੋਏ ਆ, ਉਹਨਾਂ ਦਾ ਕੰਮ ਨਹੀਂ ਹੋ ਰਿਹਾ।
ਉਹ ਤਾਂ ਜਿਹੜੇ ਹੁਣ ਸਰ ਲੇਟ ਆਉਂਦੇ, ਬਾਰਾਂ ਗਿਆਰਾਂ ਦੋ ਵਜੇ ਤੋਂ ਬਾਅਦ ਆਉਂਦੇ ਹੈਗੇ ਆ, ਆ ਕੇ ਕਹੋਗੇ ਸਾਡੇ ਲੜਦੇ ਆ, ਫਿਰ ਉਹ ਤਾਂ ਉਹਨਾਂ ਦੀ ਗਲਤੀ ਆ ਨਾ। ਜਿਹੜੇ ਸਵੇਰ ਤੋਂ ਜਿੰਨੇ ਟੋਕਨ ਜਿੱਦਾਂ ਹੈਗੇ ਆ, ਮਤਲਬ ਪੰਜਾਹ ਪਚਵੰਜਾ ਜਿੰਨੇ ਵੀ ਹੈਗੇ ਆ, ਉਹਨਾਂ ਦਾ ਸਾਰਿਆਂ ਦਾ ਕੰਮ ਹੁੰਦਾ ਹੈਗਾ। ਮੈਕਸੀਮਮ ਜਿੰਨੇ ਵੀ ਆਪਰੇਟਰ ਉਹਨਾਂ ਦਾ ਕੰਮ ਹੁੰਦਾ ਹੈ। ਚਾਰ ਟੋਕਨ, ਚਾਰ ਇੱਧਰ ਲੱਗੇ ਹੋਏ, ਇੱਕ ਉਹ ਡਾਕੂਮੈਂਟ ਵੀ ਕਰਨ ਲੱਗਿਆ ਹੋਇਆ।
ਕੋਈ ਇੱਦਾਂ ਦੀ ਗੱਲਬਾਤ ਵੀ ਹੈ ਕਿ ਬੰਦੇ ਜਿੰਨੇ ਮਰਜ਼ੀ ਹੋਣ, ਤੁਸੀਂ ਕੂਪਨ ਚਾਲੀ ਦਿੰਦੇ ਹੋ।
ਕਿੱਦਾਂ ਕਾ ਕਹਿੰਦੇ ਜਿੱਦਾਂ ਕੂਪਨ ਚਾਲੀ ਦਿੰਦੇ ਆਪਾਂ।
ਬੰਦੇ ਬੰਦੇ ਜ਼ਿਆਦਾ ਆ, ਤੁਸੀਂ ਕੂ ਚਾਲੀ ਤੋਂ ਵੱਧ ਕੂਪਨ ਨਹੀਂ ਦਿੰਦੇ।
ਨਹੀਂ ਨਹੀਂ, ਵੇਟਿੰਗ ਵਾਲੇ ਨਹੀਂ ਨਹੀਂ, ਵੇਟਿੰਗ ਵਾਲੇ ਵੀ ਦਿੰਦੇ ਆ ਸਰ, ਵੇਟਿੰਗ ਟੋਕਨ ਵੀ ਦਿੰਦੇ ਆਪਾਂ।
ਹਾਂਜੀ, ਜਿਹੜੀ ਵੇਟਿੰਗ ਟੋਕਨ ਹੈਗੇ ਆ, ਉਹ ਕਿੰਨੇ ਦਿਨ ਬਾਅਦ ਬੰਦੇ ਨੂੰ ਵੇਟ ਕਰਨੀ ਪੈਂਦੀ ਹੈ?
ਉਹ ਸੇਮ ਡੇ ਦਾ ਹੁੰਦਾ ਸਰ।
ਕੋਈ ਸਿਸਟਮ ਦੀ ਖਰਾਬੀ ਵੀ ਹੈ?
ਨਹੀਂ ਨਹੀਂ, ਸਹੀ ਚੱਲਦਾ ਪਿਆ।
ਹੁਣ ਤੁਸੀਂ ਮੈਨੂੰ ਕਹਿ ਰਹੇ ਸੀ ਕਿ ਸਿਸਟਮ ਖਰਾਬ ਹੈ, ਮਤਲਬ ਆਪਾਂ ਕਰ ਮਤਲਬ ਅਪਲੋਡ ਕਰ ਰਹੇ ਹਾਂ ਕੁਛ।
ਕੌਣ ਕਹਿੰਦਾ? ਇਹ ਤਾਂ ਸਰ ਦੇਖੋ, ਇਹ ਜੀ ਪੀ ਐਸ ਡਿਵਾਈਸ ਹੈਗਾ, ਉਹ ਉੱਪਰ ਲੱਗਾ ਹੋਇਆ। ਇਹਦੀ ਜਦੋਂ ਲੋਕੇਸ਼ਨ ਆਉਣੀ, ਇਹਦਾ ਮਤਲਬ ਪੰਦਰਾਂ ਵੀਹ ਮਿੰਟ ਜਿੰਨੇ ਲੱਗਦੇ ਆ ਇਹਨੂੰ, ਉਹਦਾ ਟਾਈਮ ਲੱਗਣਾ ਹੀ ਆ ਸਰ।
ਅੱਛਾ, ਆਪਣਾ ਸ਼ੁਭ ਨਾਮ, ਡੈਜੀਗੇਸ਼ਨ ਕੀ ਆਪਣਾ?
ਅਵਤਾਰ ਆ ਮੇਰਾ, I T engineer ਖਰਾਬ ਹੋਇਆ ਹੋਇਆ, ਇਹ ਥੋੜ੍ਹੀ ਜਿਹੀ ਲੋਕੇਸ਼ਨ ਦੇਖਦਾ ਪਿਆ ਮੈਂ, ਉਹੀ ਦੇਖਦਾ ਪਿਆ ਨਾਲ ਨਾਲ।
ਓਕੇ ਸਰ, thank you ਬਹੁਤ।
ਇੰਨੀ ਫਾਸਟ ਸਰਵਿਸ ਮਿਲਦੀ ਪਈ, ਫਿਰ ਔਖਾ ਜੀ, ਫਿਰ ਤਾਂ ਆਪਾਂ ਕੁਛ ਨਹੀਂ ਕਹਿ ਸਕਦੇ ਨਾ। ਇੰਨੀ ਦੇਖੋ, ਇਹ ਮਾੜੀ ਮਾੜੀ ਜਿਹੀ ਦਿੱਕਤ ਆਈ, ਨਾਲੇ ਆ ਕੇ ਠੀਕ ਕਰਨ ਆ ਗਿਆ ਮੈਂ।
ਓ ਓ ਓ ਓਕੇ।